ਸਟਾਰਟ ਹੈ। ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਰੋਪੜ ਸ਼ਹਿਰ ਦੇ ਵਿੱਚ ਖੜੇ ਆ ਅਸੀਂ। ਰੋਪੜ ਸ਼ਹਿਰ ਦੇ ਵਿੱਚ ਬੋਟ ਕਲੱਬ ਹੈ ਜਿਹੜਾ ਦੁਬਾਰਾ ਫਿਰ ਤੋਂ ਉਸ ਨੂੰ ਓਪਨ ਕਰ ਦਿੱਤਾ ਗਿਆ, ਪਹਿਲਾਂ ਬੰਦ ਹੋ ਗਿਆ ਸੀ। ਤਾਂ ਇੱਕ ਘੁੰਮਣ ਦੇ ਲਈ ਬਹੁਤ ਹੀ ਸ਼ਾਨਦਾਰ ਜਿਹੜਾ ਪਲੇਸ ਹੈ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਹੁਤ ਜਿਹੜੀ ਵਧੀਆ ਲੋਕੇਸ਼ਨ ਹੈ। ਤੁਸੀਂ ਇੱਥੇ ਆਪਣੇ ਪਰਿਵਾਰਾਂ ਦੇ ਨਾਲ ਆ ਸਕਦੇ ਹੋ, ਆ ਕੇ ਫਨ ਸ਼ਨ ਕਰ ਸਕਦੇ ਹੋ। 10 ਮਿੰਟ ਤੁਸੀਂ ਦਰਿਆ ਦੇ ਵਿੱਚ ਵੀ ਜਿਹੜੀ ਬੋਟਿੰਗ ਕਰ ਸਕਦੇ ਹੋ। ਤਾਂ ਬਹੁਤ ਹੀ ਜਿਹੜੀ ਖੂਬਸੂਰਤ ਲੋਕੇਸ਼ਨ ਹੈ। ਕਈ ਵਾਰ ਅਸੀਂ ਬਹੁਤ ਦੂਰ ਦਰਾਡੇ ਨਿਕਲ ਜਾਂਦੇ ਹਾਂ, ਬਰਸਾਤਾਂ ਦੇ ਵਿੱਚ ਜਿਹੜੀ ਹੈ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ, ਬਾਹਰ ਉੱਪਰ ਪਾਣੀ ਆ ਜਾਂਦਾ, ਫਿਰ ਉਸ ਤਰ੍ਹਾਂ ਦਾ ਜਿਹੜਾ ਫਨ ਸ਼ਨ ਤੁਸੀਂ ਨਹੀਂ ਕਰ ਪਾਉਂਦੇ। ਪਰ ਇਹ ਇੱਕ ਅਜਿਹੀ ਫਨ ਕਰਨ ਵਾਲੀ ਜਗ੍ਹਾ ਹੈ, ਖਾਸ ਕਰਕੇ ਮੈਂ Punjab ਵਾਸੀਆਂ ਨੂੰ ਜਿਹੜੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵਸਿੰਦੇ ਨੇ, ਲੋਕ ਰਹਿੰਦੇ ਨੇ, ਉਹਨਾਂ ਦੇ ਲਈ ਘੁੰਮਣ ਦੇ ਲਈ ਬਹੁਤ ਸੋਹਣਾ ਜਿਹੜਾ ਪਲੇਸ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬੋਟਿੰਗ ਜਿਹੜੀ ਹੈ ਪਿੱਛੇ ਉਹ ਹੋ ਰਹੀ ਹੈ, ਬੋਟ ਕਲੱਬ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ ਉੱਥੇ, ਕਿਸ ਤਰ੍ਹਾਂ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ, ਉਹ ਮੈਂ ਹੁਣ ਤੁਹਾਨੂੰ ਦਿਖਾਊਂਗਾ ਜਾ ਕੇ। ਤਾਂ ਦੇਖ ਰਹੇ ਹੋ ਤੁਸੀਂ, ਇਹ ਜਿਹੜੀ ਇਹ ਲੋਕੇਸ਼ਨ ਹੈ ਬਹੁਤ ਪਿਆਰੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਬੋਟ ਕਲੱਬ। ਸੋ ਗ੍ਰੀਨਰੀ ਪੂਰੀ ਹੈ, ਤੁਸੀਂ ਬੈਠ ਕੇ ਇੱਥੇ ਖਾਣ ਪੀਣ ਵੀ ਜਿਹੜਾ ਕਰ ਸਕਦੇ ਹੋ। ਇੱਥੇ ਬਕਾਇਦਾ ਜਿਹੜੀ ਸੁਵਿਧਾ ਹੈ, ਹੋਟਲ ਦੀ ਵੀ ਸੁਵਿਧਾ ਹੈਗੀ ਹੈ, ਤੁਸੀਂ ਇੱਥੇ ਕੁਝ ਵੀ ਚੀਜ਼ ਬਣਵਾ ਕੇ ਖਾ ਸਕਦੇ ਹੋ। ਤਾਂ ਇਹ ਜਿਹੜੀ ਸਾਹਮਣੇ ਬੋਟ ਹੈ, ਇਹ ਜਿਹੜੀ ਗਰੁੱਪ ਬੋਟ ਵੀ ਕਰ ਸਕਦੇ ਹੋ ਤੁਸੀਂ, ਫੈਮਿਲੀ ਸਾਰੀ ਚੜ੍ਹ ਜਾਂਦੀ ਹੈ। ਤਾਂ ਜੇਕਰ ਤੁਸੀਂ ਮੀਆਂ ਬੀਬੀ ਦੋ ਜਣੇ ਜਾਣਾ ਚਾਹੁੰਦੇ ਹੋ ਕਿਸ਼ਤੀ ਦੇ ਵਿੱਚ ਬੈਠ ਕੇ, ਤਾਂ ਤੁਸੀਂ ਉਹ ਵੀ ਜਾ ਸਕਦੇ ਹੋ। ਸੋ ਬਾਕੀ ਬੋਟ ਦੇ ਵਿੱਚ ਕੀ ਰੇਟ ਹੈ, ਕਿਸ ਤਰ੍ਹਾਂ ਦਾ ਇਹਨਾਂ ਦਾ ਪੈਕੇਜ ਹੈ, ਉਹ ਵੀ ਅਸੀਂ ਤੁਹਾਨੂੰ ਜਿਹੜਾ ਜ਼ਰੂਰ ਇਹਨਾਂ ਤੋਂ ਇੱਕ ਵਾਰੀ ਪੁੱਛ ਕੇ ਦੱਸਦੇ ਹਾਂ ਕਿ ਕਿੰਨਾ ਜਿਹੜਾ ਇਹਨਾਂ ਦਾ ਪੈਕੇਜ ਹੈ, ਕੀ ਪ੍ਰਾਈਸ ਹੈ ਇਹਨਾਂ ਦਾ। ਸੋ ਇਹ ਬਹੁਤ ਹੀ ਜਿਹੜੀ ਸ਼ਾਨਦਾਰ ਲੋਕੇਸ਼ਨ ਹੈ, ਦੇਖ ਸਕਦੇ ਹੋ ਤੁਸੀਂ, ਆਸ-ਪਾਸ ਗ੍ਰੀਨਰੀ ਹੀ ਗ੍ਰੀਨਰੀ ਹੈ, ਕੰਟੀਨ ਬਣੀ ਹੋਈ ਹੈ। ਵਿਊ ਸ਼ਿਮਲੇ ਮਨਾਲੀ ਤੋਂ ਬਿਲਕੁਲ ਵੀ ਘੱਟ ਨਹੀਂ ਹੈ। ਸੋ ਸਤਲੁਜ ਦੇ ਬਿਲਕੁਲ ਇਹ ਕਿਨਾਰੇ ਤੇ ਇਹ ਜਿਹੜੀ ਬੋਟਿੰਗ ਹੈ ਇੱਥੇ ਹੁੰਦੀ ਹੈ। ਸੋ ਦੇਖ ਰਹੇ ਹੋ ਤੁਸੀਂ, ਇਹ ਬੋਟ ਮੋਟਰ ਵਾਲੀ ਬੋਟ ਵੀ ਹੈ, ਜਿਹੜੀ ਤੁਸੀਂ ਪੈਡਲਾਂ ਦੇ ਨਾਲ ਵੀ ਚਲਾ ਸਕਦੇ ਹੋ, ਜਿਹੜੀ ਪੈਡਲਾਂ ਵਾਲੀ ਬੋਟ ਵੀ ਹੈ, ਫੈਮਿਲੀ ਦੇ ਦੋ ਪਰਸਨ ਜਿਹੜੀ ਬੈਠ ਕੇ ਉਹਦੇ ਵਿੱਚ ਜਾ ਸਕਦੇ। ਸੋ ਬਹੁਤ ਵਧੀਆ ਲੋਕੇਸ਼ਨ ਹੈ, ਤੁਸੀਂ ਇੱਥੇ ਆਪਣੇ ਪਰਿਵਾਰਾਂ ਦੇ ਨਾਲ ਆ ਕੇ ਜਿਹੜੀ ਬੋਟਿੰਗ ਹੈ ਉਹ ਕਰ ਸਕਦੇ ਹੋ। ਸੋ ਬਾਈਆਂ ਤੋਂ ਇੱਕ ਵਾਰੀ ਪ੍ਰਾਈਜ਼ ਵੀ ਜਿਹੜਾ ਪੁੱਛਦੇ ਆ, ਜਾਣਦੇ ਆ। ਫੋਟੋਗ੍ਰਾਫੀ ਵੀ ਕਰਦੇ ਨੇ, ਇਹਨਾਂ ਦੇ ਕੋਲੇ ਆਪਣਾ ਜਿਹੜਾ ਇੰਸਟਰੂਮੈਂਟ ਹੈਗੇ ਨੇ, ਵਧੀਆ ਹਾਈ ਡੈਫੀਨੇਸ਼ਨ ਕੈਮਰੇ ਨੇ ਇਹਨਾਂ ਦੇ ਕੋਲੋਂ। ਤੁਸੀਂ ਰੀਲਸ ਵਗੈਰਾ, ਫੁਟੇਜ ਵਗੈਰਾ ਤੁਸੀਂ ਇਹਨਾਂ ਦੇ ਕੋਲੋਂ ਖਿਚਵਾ ਸਕਦੇ ਹੋ। ਸੋ ਕਰਦੇ ਆ ਗੱਲਬਾਤ ਬਾਈਆਂ ਦੇ ਨਾਲ। ਬਾਈ, ਇੱਥੇ ਹੀ ਹੋ ਤੁਸੀਂ? ਇੱਥੇ ਡਿਊਟੀ ਆਪਣੀ? ਅੱਛਾ, ਕੀ ਕੀ ਪ੍ਰਾਈਸ ਹੈ ਇੱਥੇ ਜਿਹੜਾ ਬੋਟਿੰਗ ਦਾ? ਜੇ ਫੈਮਿਲੀ ਪੈਕੇਜ ਲੈਣਾ ਹੋਵੇ, ਪੈਕੇਜ ਕੀ ਹੈ?
ਸਾਹਮਣੇ ਬੋਰਡ ਲਗਾ हुआ।
ਅੱਛਾ, ਉਸ ਬੋਰਡ ਦੇ ਉੱਪਰ ਹੈ, ਪਰ ਤੁਸੀਂ ਉੱਦਾਂ ਤਾਂ ਦੱਸ ਦਿਓ ਕਿੰਨਾ ਕੁ ਪ੍ਰਾਈਸ ਹੈ। ਜੇ ਮੰਨ ਲਓ ਮੀਆਂ ਬੀਬੀ ਉਹ ਸਿੰਗਲ ਕਿਸ਼ਤੀ ਦੇ ਵਿੱਚ ਜਾਂਦੇ ਆ ਤਾਂ ਉਹਦਾ ਕੀ ਪ੍ਰਾਈਸ ਹੈ?
250 रुपये है जी, 125 रुपये पर पर्सन है।
125 ਰੁਪਏ ਪਰ ਪਰਸਨ, 250 ਰੁਪਈਆ। ਉਹਦੀ ਕੋਈ ਟਾਈਮਿੰਗ?
आधा घंटा जी।
ਅੱਛਾ, ਅੱਧੇ ਘੰਟੇ ਦੀ ਟਾਈਮਿੰਗ ਹੈ, ਠੀਕ ਹੈ।
ਸੋ ਹੋਰ ਤੁਸੀਂ ਦੇਖ ਰਹੇ ਹੋ, ਬਾਈ ਦੱਸ ਰਹੇ ਵੀ ਉਹ ਜਿਹੜੀ ਬੋਟ ਹੈ ਉਹ 250 ਰੁਪਈਆ ਦਾ ਪੈਕੇਜ, ਜਿਹੜੀ ਮੀਆਂ ਬੀਬੀ ਦੋਨੇ ਜਣੇ ਉਹਦੇ ਵਿੱਚ ਜਾ ਸਕਦੇ। ਇਹ ਫੈਮਿਲੀ ਲਈ ਹੈ, ਛੋਟੀ ਬੋਟ ਹੈ, ਇਹਦੇ ਵਿੱਚ ਆਪ ਜਿਹੜੇ ਘੁਮਾਉਣ ਜਾਂਦੇ ਆ। ਟਾਈਮਿੰਗ ਹੈ 25 ਮਿੰਟ ਦੀ ਟਾਈਮਿੰਗ ਹੈ, 20 ਮਿੰਟ ਦੀ, ਅਲੱਗ-ਅਲੱਗ ਇਹਨਾਂ ਦੇ ਕੋਲ ਪੈਕੇਜ ਹੈ, ਅਲੱਗ-ਅਲੱਗ ਟਾਈਮਿੰਗ ਹੈ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਬੋਟ ਕਲੱਬ ਹੈ, ਇਹ ਕਿੰਨੇ ਟਾਈਮ ਤੋਂ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ ਬਾਈ?
9 बजे से लेके 7:30 बजे।
9 ਤੋਂ ਸ਼ਾਮ ਦੇ 7:30 ਵਜੇ ਤੱਕ ਇਹ ਜਿਹੜੀਆਂ ਕਿਸ਼ਤੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਤੁਸੀਂ ਇੱਥੇ ਆ ਕੇ ਜਿਹੜੀ ਬੋਟਿੰਗ ਹੈ ਉਹ ਕਰ ਸਕਦੇ ਹੋ। ਬਹੁਤ ਵਧੀਆ ਜਿਹੜੀ ਇਹ ਪਿਆਰੀ ਜਿਹੜੀ ਲੋਕੇਸ਼ਨ ਹੈ, ਸਤਲੁਜ ਦਰਿਆ ਦੇ ਬਿਲਕੁਲ ਗੋਦ ਦੇ ਵਿੱਚ ਹੈ। ਤਾਂ ਦੇਖ ਸਕਦੇ ਹੋ ਤੁਸੀਂ ਪਾਣੀ, ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਵੀ ਵਧਿਆ ਹੋਇਆ, ਬਰਸਾਤਾਂ ਦਾ ਦੌਰ ਚੱਲ ਰਿਹਾ। ਸੋ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਹੈ, ਇੱਕ ਸਾਈਡ ਖਾਲਸਾ ਰਾਜ ਦੀ ਜਿਹੜੀ ਹੱਦ ਹੈ, ਸੰਧੀ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਹੁਣਾਂ ਵੱਲੋਂ ਕੀਤੀ ਹੋਈ ਸੀ, ਦੂਜੇ ਪਾਸੇ ਗੁਰਦੁਆਰਾ ਟਿੱਬੀ ਸਾਹਿਬ ਹੈ। ਤਾਂ ਇਹ ਜਿਹੜੀ ਬੋਟ ਕਲੱਬ ਹੈ, ਹੈੱਡ ਦੇ ਉੱਪਰ ਵੀ ਤੁਸੀਂ ਘੁੰਮ ਸਕਦੇ ਹੋ। ਤਾਂ ਉਸ ਤੋਂ ਬਾਅਦ ਵਿੱਚ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਇਸ ਸੰਧੀ ਵਾਲੇ ਸਥਾਨ ਤੇ ਤੁਸੀਂ ਜਾ ਸਕਦੇ ਹੋ ਪਰਿਵਾਰ ਨੂੰ ਲੈ ਕੇ। ਇਹ ਵੀ ਯਾਦਗਾਰ ਹੈ ਇੱਕ ਖਾਲਸਾ ਰਾਜ ਦੀ ਮਹਾਰਾਜਾ ਰਣਜੀਤ ਸਿੰਘ ਹੁਣਾਂ ਦੀ। ਤਾਂ ਉਸ ਤੋਂ ਬਾਅਦ ਵਿੱਚ ਫਿਰ ਤੁਸੀਂ ਗੁਰਦੁਆਰਾ ਟਿੱਬੀ ਸਾਹਿਬ ਆ ਸਕਦੇ ਹੋ। ਹਰ ਇੱਕ ਸੁਵਿਧਾ ਤੁਹਾਨੂੰ ਗੁਰਦੁਆਰਾ ਟਿੱਬੀ ਸਾਹਿਬ ਦੇ ਵਿੱਚ ਮਿਲੂਗੀ, ਲੰਗਰ ਦੀ, ਨਹਾਉਣ ਧੋਣ ਦੀ, ਬਾਣੀ ਵੀ ਤੁਸੀਂ ਆ ਕੇ ਇੱਥੇ ਸੁਣ ਸਕਦੇ ਹੋ, ਪਾਠ ਕਰ ਸਕਦੇ ਹੋ, ਮਨ ਨੂੰ ਸਕੂਨ ਤੁਹਾਡੇ ਨੂੰ ਮਿਲੇਗਾ। ਸੋ ਬਹੁਤ ਪਿਆਰੀ ਜਿਹੜੀ ਲੋਕੇਸ਼ਨ ਹੈ, ਦੇਖ ਸਕਦੇ ਹੋ ਤੁਸੀਂ। ਕਿਸ਼ਤੀਆਂ ਵੀ ਇਹਨਾਂ ਦੀਆਂ ਜਿਹੜੀਆਂ ਨੇ ਨਵੀਆਂ ਨੇ, ਬ੍ਰੈਂਡ ਨਿਊ ਕਿਸ਼ਤੀਆਂ ਨੇ। ਸੋ ਬੋਟ ਹੈ ਜਿਹੜੀਆਂ ਵਧੀਆ ਬੋਟਸ ਨੇ, ਇਹ ਬ੍ਰੈਂਡ ਨਿਊ ਬੋਟ ਹੈ। ਤੁਸੀਂ ਇੱਥੇ ਇਹਨਾਂ ਕਿਸ਼ਤੀਆਂ ਦੇ ਵਿੱਚ ਬੈਠ ਕੇ ਜਿਹੜਾ ਆਪਣਾ ਮਨੋਰੰਜਨ ਹੈ, ਫਨ ਸ਼ਨ ਹੈ, ਤੁਸੀਂ ਕਰ ਸਕਦੇ ਹੋ। ਸੋ Punjab ਸਰਕਾਰ ਦੇ ਵੱਲੋਂ ਜਿਹੜੀ ਹੈ ਇਹ ਮਨਜ਼ੂਰੀ ਇਹਨਾਂ ਨੂੰ ਮਿਲੀ ਹੋਈ ਹੈ, ਮਨਜ਼ੂਰ ਸ਼ੁਦਾ ਇਹ ਜਿਹੜਾ ਬੋਟ ਕਲੱਬ ਹੈ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਸਾਰੇ ਲੋਕ ਹੈ ਇੱਥੇ ਜਿਹੜੇ ਬੋਟਿੰਗ ਕਰਨ ਦੇ ਲਈ ਆਉਂਦੇ ਨੇ। ਖੈਰ ਅੱਜ ਬਾਰਿਸ਼ ਨੇ ਬਹੁਤ ਜ਼ਿਆਦਾ ਇੱਥੇ ਜਿਹੜੀ ਉਹ ਸੀ ਝੜੀ ਲਾਈ ਹੋਈ ਸੀ, ਇਸ ਕਰਕੇ ਲੋਕ ਜਿਹੜੇ ਘੱਟ ਆਏ ਨੇ। ਤਾਂ ਖਾਣ ਪੀਣ ਦੀਆਂ ਸਹੂਲਤਾਂ ਵੀ ਸਾਰੀਆਂ ਤੁਹਾਨੂੰ ਇੱਥੇ ਪੂਰੀਆਂ ਮਿਲ ਜਾਣਗੀਆਂ। ਸਾਹਮਣੇ ਕੰਟੀਨ ਹੈ, ਇਸ ਕੰਟੀਨ ਦੇ ਵਿੱਚ ਤੁਸੀਂ ਕੁਝ ਵੀ ਆਪਣਾ ਖਾ ਪੀ ਸਕਦੇ ਹੋ, ਵੈਜ ਨਾਨ ਵੈਜ ਹਰ ਇੱਕ ਚੀਜ਼ ਤੁਹਾਨੂੰ ਜਿਹੜੀ ਹੈ ਮਿਲ ਜਾਊਗੀ। ਤਾਂ ਲੋਕੇਸ਼ਨ ਬਹੁਤ ਦਿਲ ਖਿੱਚਵੀਂ ਹੈ। ਜਿਹੜੇ ਵੀਰ ਦੂਰ ਦੁਰਾਡੇ ਜਾ ਕੇ ਪੈਸੇ ਖਰਚ ਕਰਦੇ ਨੇ, ਉਹਨਾਂ ਫਨ ਨਹੀਂ ਕਰ ਸਕਦੇ, ਉਹਨਾਂ ਵੀਰਾਂ ਦੇ ਲਈ ਤਾਂ ਇਹ ਬਹੁਤ ਵਧੀਆ ਜਿਹੜਾ ਪਲੇਸ ਹੈ, ਬਹੁਤ ਸੋਹਣੀ ਲੋਕੇਸ਼ਨ ਹੈ। ਤੁਸੀਂ ਇੱਥੇ ਆ ਕੇ ਜਿਹੜਾ ਮਨ ਨੂੰ 10 ਮਿੰਟ ਸਕੂਨ ਵੀ ਲੈ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਸੋਹਣੇ ਫੁੱਲ ਖਿਲੇ ਹੋਏ ਨੇ ਦਰਖਤਾਂ ਨੂੰ। ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਵੈਰਾਈਟੀਆਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ, ਕਿਉਂਕਿ ਗੋਰਿਆਂ ਦਾ ਹੀ ਵਸਾਇਆ ਹੋਇਆ ਇਹ ਏਰੀਆ, ਗੋਰਿਆਂ ਨੇ ਹੀ ਇਹ ਚੀਜ਼ਾਂ ਇੱਥੇ ਸ਼ੁਰੂ ਕੀਤੀਆਂ ਸੀ। ਤਾਂ ਹੁਣ ਦੁਬਾਰੇ ਫਿਰ ਮੁੜ ਤੋਂ Punjab ਸਰਕਾਰ ਦੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੇ ਵੱਲੋਂ ਇਹ ਸੁਰਜੀਤ ਕੀਤੇ ਨੇ, ਦੁਬਾਰੇ ਚੀਜ਼ਾਂ ਜਿਹੜੀਆਂ ਚਾਲੂ ਕੀਤੀਆਂ ਗਈਆਂ ਨੇ। ਐਮਐਲਏ ਦਿਨੇਸ਼ ਚੱਢਾ ਹੁਣਾਂ ਦੇ ਵੱਲੋਂ ਇਸ ਦਾ ਉਦਘਾਟਨ ਹੈ ਜਿਹੜਾ ਆ ਕੇ ਆਪ ਆਪਣੇ ਹੱਥੀਂ ਕੀਤਾ ਗਿਆ। ਇਹ ਪਹਿਲਾਂ ਬੰਦ ਹੋ ਗਿਆ ਸੀ, ਪਰ ਜਦੋਂ ਮਾਨ ਸਰਕਾਰ Punjab ਦੇ ਵਿੱਚ ਚੁਣ ਕੇ ਆਈ ਤਾਂ ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਦੁਬਾਰੇ ਉਹ ਚਾਲੂ ਕਰ ਦਿੱਤੀਆਂ ਨੇ। ਦੇਖ ਸਕਦੇ ਹੋ ਤੁਸੀਂ, ਬੋਰਡ ਹੈ ਜਿਹੜਾ ਸਾਹਮਣੇ ਲੱਗਿਆ ਹੋਇਆ। ਮਾਨ ਸਰਕਾਰ ਦੇ ਵੱਲੋਂ ਵੀ ਇਹ ਜਿਹੜੇ ਅਹਿਮ ਉਪਰਾਲੇ ਕੀਤੇ ਗਏ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ Punjab ਦੇ ਇਹਨਾਂ ਸ਼ਹਿਰਾਂ ਦੇ ਵਿੱਚ ਬੰਦ ਹੋ ਗਈਆਂ ਸੀ, ਪਰ ਹੁਣ ਦੁਬਾਰੇ ਮੁੜ ਤੋਂ ਇਹ ਚਾਲੂ ਕਰ ਦਿੱਤੀਆਂ ਗਈਆਂ ਨੇ। ਸੋ ਹੋਰ ਇਸ ਤਰ੍ਹਾਂ ਦੀਆਂ ਅਪਡੇਟਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤੁਸੀਂ ਸਾਡੇ ਚੈਨਲ ਨੂੰ, Shirkat TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹ ਦਿਖਾਉਂਦੇ ਰਵਾਂਗੇ ਲਗਾਤਾਰ।